ਵਾਲਾ ਮਸਲਾ ਸੀ। ਦੂਸਰਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਦੋ ਤੁਹਾਡੇ ਆਪਣੇ ਅਧਿਆਪਕਾਂ ਦੀ ਹੋਈ ਹੈ, ਜ਼ਰੂਰ ਉਹ ਜਿਹੜੀ ਆ ਤੁਹਾਡੀ ਡਿਮਾਂਡ ਆ, ਉਹ ਅਸੀਂ ਅੱਗੇ ਮੈਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਵਾਂਗਾ।
ਠੀਕ ਹੈ।
ਠੀਕ ਹੈ ਜੀ, ਸਰਕਾਰ ਦੇ ਧਿਆਨ 'ਚ ਵੀ ਲਿਆਂਦੀ ਜਾਊਗੀ ਇਹ ਡਿਮਾਂਡ ਨੂੰ। ਦੂਸਰੀ ਗੱਲ ਸੀ ਵੀ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਇੱਥੇ ਆਪਣੇ ਲੋਕਲ ਸਟੇਸ਼ਨਾਂ ਦੇ ਲਾਗੇ ਉਸੇ ਬਲਾਕ 'ਚ ਲੱਗਣੀ ਚਾਹੀਦੀ ਹੈ, ਉਹ ਡਿਮਾਂਡ ਵੀ ਤੁਹਾਡੀ ਬਿਲਕੁਲ ਜਾਇਜ਼ ਹੈ, ਉਹ ਵੀ ਅਸੀਂ ਅੱਗੇ ਲੈ ਕੇ ਜਾਵਾਂਗੇ।
ਨਹੀਂ ਸਰ,
ਠੀਕ ਹੈ ਨਹੀਂ? ਬਾਕੀ ਇਹਦੇ ਦੇਖੋ, ਇੱਕ ਗੱਲ ਆ, ਜਿਹੜਾ ਇਲੈਕਸ਼ਨ ਕਮਿਸ਼ਨ ਆ ਇੱਕ ਕਨਸਟੀਟਿਊਸ਼ਨਲ ਇੰਡੀਪੈਂਡੈਂਟ ਬਾਡੀ ਆ। ਠੀਕ ਹੈ ਨਾ ਜੀ? ਉਹਦੇ 'ਚ ਜੇ ਕਹੀਏ ਵੀ ਅਸੀਂ ਜਾ ਕੇ ਉਹਨਾਂ ਦੇ ਵਿੱਚ ਇੰਟਰਫੀਅਰ ਕਰੀਏ, ਅਸੀਂ ਨਹੀਂ ਕਰ ਸਕਦੇ। ਅਸੀਂ ਆਪਣੀ ਜਿਹੜੀ ਆ ਸੁਜੈਸ਼ਨ ਭੇਜ ਸਕਦੇ ਆ, ਮੰਨਣਾ ਨਾ ਮੰਨਣਾ ਉਹਨਾਂ ਦੀ ਆਪਣੀ ਮਰਜ਼ੀ ਆ। ਠੀਕ ਹੈ ਜੀ? ਬਾਕੀ ਜਿਹੜੀਆਂ ਹੋਰ ਤੁਹਾਡੀਆਂ ਜਿਹੜੀਆਂ ਵੀ ਤੁਸੀਂ ਵਿੱਚ ਲਿਖੀਆਂ, ਉਹ ਜ਼ਰੂਰ ਅਸੀਂ ਅੱਗੇ ਤੁਹਾਡੀਆਂ ਜਿਹੜੀਆਂ ਐਂਡੋਰਸ ਕਰਕੇ ਭੇਜਾਂਗੇ ਗਵਰਨਮੈਂਟ ਤੱਕ।
ਸਰ।
ਸਾਰੇ ਪੰਜਾਬ ਦੇ
ਬਹਿ ਜਾਓ ਸਾਥੀਓ, ਬਹਿ ਜਾਓ।
ਅੱਜ ਅਸੀਂ ਸਾਰੇ ਜ਼ਿਲ੍ਹਿਆਂ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਸਾਂਝੇ ਅਧਿਆਪਕ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਬੱਲੀ ਖੁੱਲੇ ਖੁੱਲੇ ਕਰਦੇ ਯਾਰ।
ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਥੋੜਾ ਘੇਰਾ ਵੱਡਾ ਕਰ।
ਖੁੱਲੇ ਖੁੱਲੇ ਹੋ ਜਾ ਮਾੜਾ। ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਇਲੈਕਸ਼ਨ ਕਮਿਸ਼ਨ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! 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 ਇਲੈਕਸ਼ਨ ਕਮਿਸ਼ਨ ਮੁਰਦਾਬਾਦ!
ਅੱਜ ਤੁਸੀਂ ਸਾਰੇ ਜਣੇ ਇਕੱਠੇ ਹੋਏ ਆ, ਇਹਨਾਂ ਨੂੰ ਆਪਾਂ ਥਾਂ ਥਾਂ ਘੇਰਾਂਗੇ। ਇੱਧਰਲੇ ਦੀਆਂ ਡਿਊਟੀਆਂ ਉੱਧਰ ਲੈ ਲਈਆਂ ਤੇ ਇੱਧਰਲੇ ਦੀਆਂ ਉੱਧਰ ਲਈਆਂ, ਕਿਉਂਕਿ ਹਜੇ ਆਪਣੇ 'ਚ ਇੱਕ ਹੋਰ ਪਵਾੜਾ ਕਾਊਂਟਿੰਗ 'ਚ।
ਸਿੱਖਿਆ ਮੰਤਰੀ ਮੁਰਦਾਬਾਦ! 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 ਇਲੈਕਸ਼ਨ ਕਮਿਸ਼ਨ ਮੁਰਦਾਬਾਦ! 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 ਪੰਜਾਬ ਸਰਕਾਰ।
ਅਸੀਂ ਕਰ ਰਹੇ ਹਾਂ। ਇਹ ਇਲੈਕਸ਼ਨ ਕਮਿਸ਼ਨ ਦੁਆਰਾ ਅਧਿਆਪਕਾਂ ਦੀਆਂ ਜਾਣ ਬੁੱਝ ਕੇ ਦੂਰ ਦੁਰਾਡੇ ਲਗਾਈਆਂ ਹੋਈਆਂ ਡਿਊਟੀਆਂ ਦੇ ਸੰਬੰਧੀ ਰੱਖਿਆ ਗਿਆ ਐਕਸ਼ਨ ਹੈ, ਜਿਸ ਵਿੱਚ ਅਸੀਂ ਪ੍ਰਸ਼ਾਸਨ ਨੂੰ ਮੰਗ ਰੱਖੀ ਸੀ ਕਿ ਅਧਿਆਪਕਾਂ ਦੀਆਂ ਡਿਊਟੀਆਂ ਵਿਦਇਨ ਬਲਾਕ ਜਾਂ ਨੀਅਰ ਬਾਈ ਬਲਾਕ ਲਗਾਈਆਂ ਜਾਣ, ਲੇਕਿਨ ਇਲੈਕਸ਼ਨ ਕਮਿਸ਼ਨ ਨੇ ਜਾਣ ਬੁੱਝ ਕੇ ਡਿਊਟੀਆਂ ਦੂਰ ਦੁਰਾਡੇ ਲਾਈਆਂ, ਜਿਹਦਾ ਖਮਿਆਜ਼ਾ ਸਾਨੂੰ ਭੁਗਤਣਾ ਪਿਆ। ਸਾਡੇ ਦੋ ਸਾਥੀਆਂ ਦੀਆਂ ਜਾਨਾਂ ਗਈਆਂ ਔਰ ਪੰਜਾਬ 'ਚ ਬਹੁਤ ਸਾਰੇ ਥਾਂ ਜਿਹੜੇ ਅਧਿਆਪਕ ਸਾਥੀ ਆ ਡਿਊਟੀ ਤੇ ਜਾਂਦੇ ਹੋਏ ਫੱਟੜ ਹੋਏ। ਅਸੀਂ ਉਹਨਾਂ ਲਈ ਜਿੱਥੇ ਮੁਆਵਜ਼ੇ ਦੀ ਮੰਗ ਕਰਦੇ ਆ, ਉੱਥੇ ਇਹ ਵੀ ਮੰਗ ਕਰਦੇ ਆ ਕਿ ਆਉਣ ਵਾਲੀ ਭਵਿੱਖੀ ਚੋਣਾਂ ਦੇ ਵਿੱਚ ਅਧਿਆਪਕਾਂ ਦੀਆਂ ਡਿਊਟੀਆਂ ਉਹਨਾਂ ਦੇ ਪਿੱਤਰੀ ਬਲਾਕਾਂ 'ਚ ਜਾਂ ਜਿੱਥੇ ਉਹ ਨੌਕਰੀ ਕਰਦੇ ਉਹਨਾਂ ਬਲਾਕਾਂ ਦੇ ਵਿੱਚ ਲਗਾਈਆਂ ਜਾਣ। ਇਸ ਕਰਕੇ ਅੱਜ ਇਹ ਸਮੂਹ ਜਲੰਧਰ ਦੇ ਅਧਿਆਪਕ ਇੱਥੇ ਇਕੱਤਰ ਹੋਏ ਨੇ ਔਰ ਉਸ ਸੰਬੰਧੀ ਜਿਹੜਾ ਪੰਜਾਬ ਸਰਕਾਰ ਤੇ ਇਲੈਕਸ਼ਨ ਕਮਿਸ਼ਨ ਦਾ ਪੁਤਲਾ ਫੂਕਿਆ ਗਿਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਾਡੀਆਂ ਡਿਊਟੀਆਂ ਸਾਡੇ ਅਨੁਸਾਰ ਜਿੱਦਾਂ ਰੈਂਡਮ ਹੀ ਕਰਨੀ ਤਾਂ ਵਿਦਇਨ ਬਲਾਕ ਜਾਂ ਨੀਅਰ ਬਾਈ ਬਲਾਕ ਲਗਾਈਆਂ ਜਾਣ ਔਰ ਫੱਟੜ ਮੁਲਾਜ਼ਮਾਂ ਨੂੰ ਉਹਨਾਂ ਦਾ ਇਲਾਜ ਦਾ ਖਰਚਾ ਦਿੱਤਾ ਜਾਵੇ। ਜਿਹੜੇ ਸਾਥੀਆਂ ਦੀ ਜਾਨ ਗਈ ਆ, ਉਹਨਾਂ ਸਾਥੀਆਂ ਨੂੰ ਜਿਹੜੇ ਪਰਿਵਾਰ ਨੂੰ 2-2 ਕਰੋੜ ਦੇ ਮੁਆਵਜ਼ੇ ਦੀ ਅਸੀਂ ਮੰਗ ਕਰਦੇ ਹਾਂ।
ਉਹ ਸਾਥੀ ਕਿੱਥੇ ਦੇ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਉਹ ਸਾਥੀ ਜਿਹੜੇ ਸੀਗੇ, ਉਹ ਮੋਗੇ ਤੋਂ ਸਾਥੀ ਸੀ ਜਸਕਰਨ ਸਿੰਘ ਜੀ ਔਰ ਉਹਨਾਂ ਦੀ ਪਤਨੀ, ਧਰਮ ਪਤਨੀ ਭੈਣ ਕਮਲਜੀਤ ਕੌਰ ਜੀ।
ਉਹਨਾਂ ਦੀ ਡਿਊਟੀ ਕਿੱਥੇ ਲੱਗੀ ਸੀ?
ਉਹਨਾਂ ਦੀ ਡਿਊਟੀ ਉਹਨਾਂ ਦੇ ਬਲਾਕ ਤੋਂ ਦੂਰ ਜਿਹੜੀ ਲੱਗੀ ਹੋਈ ਸੀਗੀ। ਉਹ ਮੋਗੇ ਵਿੱਚ ਰਣਸ਼ੀ ਦੇ ਵਿੱਚ ਰਹਿ ਰਹੇ ਸੀ ਔਰ ਇਸੇ ਤਰ੍ਹਾਂ ਮਲੋਟ ਦੇ ਵਿੱਚ ਔਰ ਸੰਗਰੂਰ ਦੇ ਵਿੱਚ ਮੂਨਕ ਬਲਾਕ ਦੇ ਵਿੱਚ ਸਾਡੀ ਈਜੀਐਸ ਭੈਣ ਜਿਹੜੀ ਹੈ, ਉਹ ਦੂਰ ਦੁਰਾਡੇ ਜਾਂਦੀ ਹੋਈ ਫੱਟੜ ਹੋਈ ਆ, ਉਹ ਜੇਰੇ ਇਲਾਜ ਆ। ਉਸ ਦੇ ਇਲਾਜ ਲਈ ਵੀ ਜਿਹੜਾ ਸਰਕਾਰੀ ਖਰਚ ਤੇ ਇਲਾਜ ਦੀ ਮੰਗ ਕਰਦੇ ਆ।
ਨਾਮ ਦੱਸ ਦਿਓ ਆਪਣਾ।
ਮੈਂ ਨਵਪ੍ਰੀਤ ਬੱਲੀ, ਗਵਰਨਮੈਂਟ ਟੀਚਰ ਯੂਨੀਅਨ ਵਿਗਿਆਨਕ ਤੋਂ।
ਨਹੀਂ, ਡਿਊਟੀਆਂ ਤੋਂ ਪਹਿਲਾਂ ਤੁਸੀਂ ਡਿਊਟੀਆਂ ਕਟਾਉਣ ਵੀ ਆਏ?
ਡਿਊਟੀਆਂ ਕਟਾਉਣ ਸੰਬੰਧੀ ਅਸੀਂ ਮਿਲੇ ਸੀ, ਲੇਕਿਨ ਮੈਡਮ ਨੇ ਉਸ ਤਰ੍ਹਾਂ ਡਿਊਟੀਆਂ ਨਹੀਂ ਕੱਟੀਆਂ। ਔਰ ਇੱਕ ਮੰਗ ਹੋਰ ਜਿਹੜੀ ਸਾਥੀਓ ਮੈਂ ਐਡ ਕਰਨਾ ਚਾਹੁੰਦਾ, ਬੀਐਲਓ ਦੀਆਂ ਡਿਊਟੀਆਂ ਜਾਣ ਬੁੱਝ ਕੇ ਇਹਨਾਂ ਕੋਲ ਲਗਾਈਆਂ ਗਈਆਂ, ਜਦ ਕਿ ਇਹ ਆਪਦੇ ਚਹੇਤਿਆਂ ਦੀਆਂ ਡਿਊਟੀਆਂ ਕੱਟਦਾ। ਇਹ ਪ੍ਰਸ਼ਾਸਨ ਵੀ ਮੁਰਦਾਬਾਦ ਹੈ, ਕਿਉਂਕਿ ਜਾਣ ਬੁੱਝ ਕੇ ਜਿਨ੍ਹਾਂ ਦੀਆਂ ਇਹਨਾਂ ਨੇ ਡਿਊਟੀਆਂ ਕੱਟੀਆਂ, ਉਦੋਂ ਬਾਅਦ ਬੀਐਲਓ ਜਿਹੜੇ ਸਾਰਾ ਸਾਲ ਕੰਮ ਕਰਦੇ, ਉਹਨਾਂ ਦੀਆਂ ਡਿਊਟੀਆਂ ਲਗਵਾਈਆਂ। ਆਉਣ ਵਾਲੇ ਭਵਿੱਖ ਦੇ ਸਮੇਂ 'ਚ ਇਹਨਾਂ ਦੀਆਂ ਡਿਊਟੀਆਂ ਵੀ ਕੱਟਣ ਬਾਰੇ ਅਸੀਂ ਮੈਡਮ ਨੂੰ ਮਿਲਾਂਗੇ ਔਰ ਅਸੀਂ ਅੱਜ ਮੰਗ ਪੱਤਰ ਦੇਣ ਜਾ ਰਹੇ ਹਾਂ। ਉਹ ਮੰਗ ਪੱਤਰ ਦੇ ਵਿੱਚ ਸਾਰੀਆਂ ਮੰਗਾਂ ਦਰਜ ਨੇ।